ਜਵਾਨੀ ਦਾ ਜ਼ੋਰ ਦੇਖਣਾ ਪੰਜਾਬ ਦੀ, ਤੇ ਤੁਸੀਂ ਦੇਖ ਸਕਦੇ ਹੋ ਇਹ ਅਖਾੜੇ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੇ ਪਹਿਲਵਾਨ ਹੈਗੇ ਆ ਉਹ ਇੱਥੇ ਮਤਲਬ ਵੀ ਮਿੱਟੀ ਨਾਲ ਮਿੱਟੀ ਹੁੰਦੇ ਦਿਖਾਈ ਦੇ ਰਿਹਾ। ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹ ਇਹ ਤਸਵੀਰਾਂ ਸਾਹਮਣੇ ਆਉਂਦੀਆਂ, ਕਿਉਂਕਿ ਅੱਜ ਦੀ ਜਵਾਨੀ ਹੈ ਜਿਹੜੀ ਉਹ ਨਸ਼ੇ 'ਚ ਜ- ਜਾਂਦੀ ਦਿਖਾਈ ਦਿੰਦੀ ਹੈ ਉਸ ਤੋਂ, ਲੇਕਿਨ ਇਹ ਜਿਹੜੇ ਜਵਾਨ ਹੈਗੇ ਨੇ ਇਹ ਮਿੱਟੀ ਨਾਲ ਮਿੱਟੀ ਹੁੰਦੇ ਆਪਣੀ ਸਿਹਤ ਨੂੰ ਜਿਹੜੀ ਆ ਉਹ ਬਰਕਰਾਰ ਰੱਖਦੇ ਹੋਏ ਮਤਲਬ ਕਿ ਇੱਥੇ ਜਿਹੜੀਆਂ ਅਖਾੜੇ ਦੇ ਵਿੱਚ ਵੀ ਕਹਿ ਸਕਦੇ ਪਹਿਲਵਾਨੀ ਦਾ ਜ਼ੋਰ ਜਮਾਈ ਜਿਹੜਾ ਕਰਦੇ ਦਿਖਾ ਰਹੇ ਆ, ਆਪਣੇ ਬਾਜੂਆਂ ਦਾ ਜ਼ੋਰ ਦਿਖਾਉਂਦੇ ਆ ਵੀ ਇੱਕ ਚੀਜ਼ ਆ ਵੀ ਇੱਕ ਆਪਣੇ ਆਪ ਨੂੰ ਇੱਕ ਮਨ ਦੇ ਵਿੱਚ ਠਾਨੀ ਆ ਵੀ ਆਪਣਾ ਸਰੀਰ ਹੈ ਜਿਹੜਾ ਉਹਨੂੰ ਮਤਲਬ ਵਧੀਆ ਤੇ ਕਾਇਮ ਰੱਖਣਾ, ਕਿਉਂਕਿ ਇਹ ਮਿੱਟੀ ਜਿਹੜੀ ਹੈਗੀ ਆ ਮਿੱਟੀ ਨਾਲ ਮਿੱਟੀ ਹੁੰਦਾ ਤਾਂ ਇਨਸਾਨ ਜ਼ਰੂਰ ਦੇਖਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਫੋਮ ਦੀ ਜਿਹੜੀ ਆ ਵੀ ਉਹ ਅ, ਕਹਿ ਸਕਦੇ ਆ ਵੀ ਕੁਸ਼ਤੀਆਂ ਜਿਹੜੀਆਂ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲੀਆਂ ਹੋਣਗੀਆਂ, ਲੇਕਿਨ ਇਹ ਜਿਹੜੇ ਜ਼ਮੀਨੀ ਇਹ ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ, ਲੇਕਿਨ ਇਹਨਾਂ ਨੇ ਇਹ ਪਹਿਲਵਾਨਾਂ ਨੇ ਉਹਨਾਂ ਨੂੰ ਯਾਦਗਾਰ ਬਣਾਇਆ ਹੋਇਆ, ਕਿਉਂਕਿ ਜਦੋਂ ਪਿੰਡਾਂ ਵਿੱਚ ਅਖਾੜੇ ਲੱਗਦੇ ਆ ਔਰ ਇਹੀ ਪਹਿਲਵਾਨ ਜਿਹੜੇ ਆ ਆਪਣੇ ਮਤਲਬ ਕਿ ਜ਼ੋਰ ਜਮਾਈ ਜਿਹੜੀ ਆ ਬਾਹਾਂ ਦੀ ਉਹ ਦਿਖਾਉਂਦੇ ਨਜ਼ਰ ਆਉਂਦੇ ਆ, ਤੇ ਆਮ ਲੋਕਾਂ ਦੇ ਜਿਹੜਾ ਵੀ ਕਹਿ ਸਕਦੇ ਆ ਵੀ ਮਨ ਬੜਾ ਖੁਸ਼ ਹੁੰਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਅੱਜ ਦੀ ਜਵਾਨੀ ਇਹ ਨਹੀਂ ਮਿਹਨਤ ਕਰਨ ਨੂੰ ਤਿਆਰ ਨਹੀਂ ਹੈ, ਲੇਕਿਨ ਇਹ ਜਿਹੜੇ ਜਵਾਨ ਹੈਗੇ ਆ ਇਹ ਇੱਥੇ ਮਿਹਨਤ ਕਰਦੇ ਤੇ ਮਤਲਬ ਕਿ ਮੱਲਾਂ ਮਾਰਦੇ ਵੀ ਦਿਖਾਈ ਦਿੰਦੇ ਆ। ਤੇ ਅਸੀਂ ਗੱਲਬਾਤ ਵੀ ਕਰਾਂਗੇ ਇਹਨਾਂ ਨੂੰ ਜਿਹੜੇ ਕੋਚਿੰਗ ਦਿੰਦੇ ਆ, ਜਿਨ੍ਹਾਂ ਨੂੰ ਸਿਖਾਉਂਦੇ ਆ ਵੀ ਆਖਿਰ ਫੋਮ ਦੀ ਜਿਹੜੀ ਗੱਦਿਆਂ ਦੀ ਜਿਹੜੀ ਹੈ ਵੀ ਉਹ ਕੁਸ਼ਤੀ ਦੇ ਨਾਲੋਂ ਮਿੱਟੀ ਦੀ ਕੁਸ਼ਤੀ ਹੈ ਉਹ ਕਿੰਨਾ ਕੁ ਮਹੱਤਵ ਰੱਖਦੀ ਆ, ਉਹ ਦਿਖਾਉਂਦੀ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ।
ਭਾਜੀ, ਇੱਥੇ ਕਿੰਨੀ ਦੇਰ ਤੋਂ ਤੁਸੀਂ ਮਤਲਬ ਕਿ ਆ ਰਹੇ ਤੇ ਬੱਚੇ ਕਿੰਨੇ ਕੁ ਤੁਹਾਡੇ ਕੋਲ ਇੱਥੇ ਪ੍ਰੈਕਟਿਸ ਕਰਦੇ?
ਮੈਂ ਇੱਥੇ ਜਾ ਰਿਹਾ ਪੱਚੀ ਸਾਲ ਤੋਂ। ਮੁੰਡੇ ਪ੍ਰੈਕਟਿਸ ਵਾਧੂ ਕਰਦੇ ਨੇ, ਪੰਜਾਬ ਦੇ ਵਧੀਆ ਮੁੰਡੇ ਨੈਸ਼ਨਲ 'ਚ ਵੀ ਲੜੇ ਨੇ, ਇੰਡੀਆ ਵੀ ਲੜੇ ਨੇ, ਬਹੁਤ ਸੋਹਣੇ ਘੁਲਦੇ ਨੇ। ਇਸ ਵੇਲੇ ਪੂਰੇ ਜ਼ੋਰ ਜਮਾਨ ਦੇ ਬਾਹਰ ਗਏ ਹੋਏ ਨੇ ਤੇ ਇਹ ਅਖਾੜਾ ਚੱਲਣ ਡਿਆ ਸਾਡਾ, ਬੜਾ ਸੋਹਣਾ ਚੱਲ ਰਿਹਾ। ਨਿੱਕੇ ਨਿੱਕੇ ਮੁੰਡੇ ਬੱਚੇ, ਸਕੂਲਾਂ ਦੇ ਬੱਚੇ ਬਹੁਤ ਵਧੀਆ ਜਾਣੀ ਕਰਦੇ ਨੇ ਪਹਿਲਵਾਨੀ। ਅਸੀਂ ਬੜਾ ਦੋ ਟਾਈਮ ਬੜੀ ਖਿੱਚ ਖਰਾਬੇ ਨਾਲ ਕਰਦੇ ਹਾਂ, ਬਹੁਤ ਸ਼ੌਂਕ ਹੈ ਬੱਚਿਆਂ ਨੂੰ। ਅਸੀਂ ਇਹ ਆਨੇ ਵੀ ਸਭ ਜਿਹੜਾ ਵੀ ਆਵੇ ਅਖਾੜੇ ਤੇ ਆਵੇ, ਹਰ ਇੱਕ ਦੀ ਕੋਈ ਪੈਸਾ ਨਹੀਂ ਕਿਸੇ ਤੋਂ ਲੈਂਦੇ, ਕੋਈ ਧੇਲਾ ਨਹੀਂ ਲੈਂਦੇ। ਆਮ ਸ਼ੌਂਕ ਨਾਲ ਹੀ ਅਸੀਂ ਕਰਾਣੇ, ਸਾਨੂੰ ਆਪ ਦਾ ਸ਼ੌਂਕ ਹੈ ਬਸ। ਅਸੀਂ ਵੀ ਉਮਰ ਨਿਭਾ ਬੈਠੇ ਹਾਂ ਇਸੇ ਕੰਮ 'ਚ ਹੀ। ਇਹ ਵੀ ਆਪਦਾ ਤੰਦਰੁਸਤ ਰਹਿਣ, ਜ਼ੋਰ ਪਾਣੀ ਕਰਨ, ਆਪਦਾ ਖਾਣ ਪੀਣ ਬਸ ਜੀ।
ਉਸਤਾਦ ਜੀ, ਇੱਕ ਗੱਲ ਸਮਝਣਾ ਚਾਹਾਂਗੇ ਵੀ ਅੱਜ ਦੀ ਜਿਹੜੀ ਆ ਉਹ ਗੱਦਿਆਂ ਦੀ ਜਿਹੜੀ ਆ ਵੀ ਉਹ ਪ੍ਰੈਕਟਿਸ ਜ਼ਿਆਦਾ ਨਜ਼ਰ ਆਉਂਦੀ ਆ, ਆ ਮਿੱਟੀ ਨਾਲ ਮਿੱਟੀ ਹੁੰਦਾ ਜਵਾਨ ਘੱਟ ਨਜ਼ਰ ਆਉਂਦਾ, ਕੀ ਫਰਕ ਨਜ਼ਰ ਆਉਂਦਾ ਤੁਹਾਨੂੰ?
ਬੜਾ ਫਰਕ ਹੈ ਜੀਵੀ ਸਮਾਨ ਦਾ, ਮਿੱਟੀ ਦਾ ਤੇ ਉਹਦਾ ਅੰਤਰ ਬੜਾ ਹੈਗਾ। ਉਹ ਜਿਹੜਾ ਕਾ ਗਰਮੀ ਕਰਕੇ ਅਸੀਂ ਹੁਣ ਮਿੱਟੀ 'ਤੇ ਹਾਂ, ਮੁੜ ਤੇ ਫਿਰ ਗੱਦੇ 'ਤੇ ਚੱਲ ਜਾਣਾ। ਜਦੋਂ ਗੇਮਾਂ ਹੁੰਦੀਆਂ ਗੱਦੇ ਦੇ ਮੈਟ 'ਤੇ ਚੱਲ ਜੀਦਾ, ਜਦੋਂ ਗਰਮੀ ਹੋਵੇ ਤਾਂ ਫਿਰ ਮਿੱਟੀ 'ਤੇ ਆ ਜਾਈਦਾ। ਇਸ ਕਰਕੇ ਸਾਨੂੰ ਉੱਥੇ ਜ਼ਿਆਦਾ ਗਰਮੀ ਨਾਲ ਬਹੁਤ ਪ੍ਰੋਬਲਮ ਹੁੰਦੀ, ਜਰਾ ਕੁ ਵੀ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ।
ਇਸ ਵੇਲੇ ਇਹ ਮਿੱਟੀ ਤੇ ਹੁੰਦੇ ਅਸੀਂ ਨਜ਼ਾਰੇ ਨਾਲ ਲਗਾਣ ਦਾ, ਮਿੱਟੀ ਨਾਲ ਮਿੱਟੀ ਹੋ ਕੇ ਸਾਨੂੰ ਨਸ਼ਾ ਹੀ ਬੜਾ ਹੋ ਜਾਂਦਾ, ਮਿੱਟੀ ਦਾ ਹੀ ਨਸ਼ਾ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਇੱਥੇ ਹੁਣ ਉਹਦਾ ਮੈਟ ਤੇ ਹੁਣ ਅੰਦਰ ਸੇਕ ਵੱਜਦਾ, ਇਸ ਕਰਕੇ ਅਸੀਂ ਕਰ ਨਹੀਂ ਸਕਦੇ ਬਸ।
ਕਿੰਨੇ ਕੁ ਬੱਚੇ ਆ, ਤੁਸੀਂ ਕੀ ਮੈਸੇਜ ਦਿੰਦੇ ਹੋ ਜਿਹੜੇ ਜਵਾਨਾਂ ਨੂੰ? ਕਿਉਂਕਿ ਅੱਜ ਦੀ ਜਵਾਨੀ ਆ ਜਿਹੜੀ ਮਿੱਟੀ ਨਾਲ ਮਿੱਟੀ ਹੁੰਦੀ ਤਿਆਰ ਨਹੀਂ ਨਜ਼ਰ ਆਉਂਦੀ, ਕਿਉਂਕਿ ਉਹ ਨਸ਼ਿਆਂ ਦੇ ਵਿੱਚ ਆਪਣਾ ਸਵਾਦ ਭਾਲਦੀ ਆ, ਲੇਕਿਨ ਇੱਥੇ ਨਹੀਂ ਆਉਂਦੀ।
ਇੱਥੇ ਆਂਦੀ ਜਿਹੜੇ ਆ ਸ਼ੌਂਕ, ਜਿਹਨੂੰ ਸ਼ੌਂਕ ਤੋਂ ਬਗੈਰ ਕਿਸੇ ਨੇ ਆਉਣਾ ਹੀ ਨਹੀਂ। ਹਰ ਇੱਕ ਬੰਦਾ ਕਹਿੰਦਾ ਮੈਂ ਉਹ ਕਰ ਲਾਂ, ਮੈਂ ਆਹ ਕਰ ਲਾਂ। ਜਿਸ ਬੱਚੇ ਨੂੰ ਸ਼ੌਂਕ ਹੈ ਉਹ ਹੀ ਇੱਥੇ ਆਊਗਾ, ਦੂਸਰਾ ਬੱਚਾ ਨਹੀਂ ਆਊਗਾ। ਇੱਥੇ ਸ਼ੌਂਕ ਵਾਧੂ ਆਉਂਦੇ ਆ, ਇੱਥੇ ਟਾਈਮ ਨਹੀਂ ਲੱਗਦਾ, ਪ੍ਰੈਕਟਿਸ ਦਾ ਟਾਈਮ ਨਹੀਂ ਲੱਗਦਾ ਵੀ ਮੇਰੇ ਉਹ ਆਂਦਾ ਮੇਰੀ ਪ੍ਰੈਕਟਿਸ ਕਰਾਓ, ਆਂਦੇ ਮੇਰੀ ਪ੍ਰੈਕਟਿਸ ਆ। ਬਹੁਤ ਜ਼ਿਆਦਾ ਮੁੰਡੇ ਆ ਇਸ ਵੇਲੇ ਤਾਂ ਥੋੜ੍ਹੇ ਨੇ ਸਾਡੇ ਕੋਲੇ, ਬਾਕੀ ਹੋਰ ਦਸਾਂ ਦਿਨਾਂ ਨੂੰ ਵਾਧੂ ਬੱਚੇ ਆ ਜਾਣ। ਸਕੂਲਾਂ 'ਚ ਛੁੱਟੀਆਂ ਹੈਗੀਆਂ ਨੇ, ਲੋਕੀ ਗਏ ਨੇ ਨਾਨਕੇ ਦਾਦਕੇ, ਬਈ ਇਸ ਕਰਕੇ ਬੱਚੇ ਥੋੜ੍ਹੇ ਜਿਹਾ ਕੰਮ ਨੇ, ਪੈਂਤੀ ਚਾਲੀ ਬੱਚੇ ਹੁੰਦੇ ਆ। ਬਹੁਤ ਵਧੀਆ ਜਾਣੀ ਕਰਦੇ ਪ੍ਰੈਕਟਿਸ, ਜਿੰਨੀ ਕੁ ਜੋਗੇ ਹੈਗੇ ਅਸੀਂ ਕਰਾਈ ਜਾਂਦੇ ਹਾਂ, ਆਪਦਾ ਸ਼ੌਕ ਪੂਰਾ ਕਰੀ ਜਾਂਦੇ ਹਾਂ। ਜਿੰਨਾ ਕੁ ਨਸ਼ੇ ਪੱਤੇ ਤੋਂ ਰਹਿਤ ਅਸੀਂ ਹੈਗੇ ਹਾਂ, ਨਾ ਕਿਸੇ ਦੀ ਵਾਧੀ ਤੇ ਨਾ ਕਿਸੇ ਦੀ ਘਾਟੀ, ਨਾ ਲੜਨ ਨਾ ਬੋਲਣ, ਸਭ ਐਨ ਮੁੰਡੇ ਬੱਚੇ ਸੌ ਚੰਗੇ ਨੇ ਬੱਚੇ ਜਿੰਨੇ ਵੀ ਹੈਗੇ ਨੇ। ਬਾਕੀ ਕੰਪੀਟੀਸ਼ਨ ਲੜਦੇ ਨੇ ਸਾਲ ਦੇ ਸਾਲ, ਸਕੂਲਾਂ ਦੇ ਵਿੱਚੋਂ ਫਸਟ ਆਉਂਦੇ, ਸੈਕਿੰਡ ਆਉਂਦੇ, ਹਰ ਇੱਕ ਗੇਮ ਦੇ ਵਿੱਚੋਂ ਗੇਮਾਂ ਦੇ ਬੱਚੇ ਹੈਗੇ ਸਾਡੇ ਕੋਲੇ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਉਸਤਾਦ ਜੀ ਦੀ ਗੱਲ ਸੁਣੀ ਹੈ ਵੀ ਮਤਲਬ ਕਿ ਕਿਸ ਤਰ੍ਹਾਂ ਉਹ ਗਰਮੀ ਦੇ ਵਿੱਚ ਜਿਹੜੇ ਇੱਥੇ ਮਿੱਟੀ ਨਾਲ ਮਿੱਟੀ ਹੁੰਦੇ ਦਿਖਾਈ ਦਿੰਦੇ ਆ। ਉਹ ਕਹਿੰਦੇ ਬਹੁਤ ਐਵੇਂ ਦੇ ਬੱਚੇ ਨੇ ਜਿਹੜੇ ਨਸ਼ੇ ਤੋਂ ਰਹਿਤ ਆਪਣੇ ਜਿਹੜੀ ਜ਼ੋਰ ਜਮਾਈ ਬਾਹਾਂ ਦੀ ਜਿਹੜੀ ਆ ਇੱਥੇ ਦਿਖਾਉਂਦੇ ਆ ਤੇ ਆਪਣੀ ਸਿਹਤਾਂ ਨੂੰ ਵਧੀਆ ਬਰਕਰਾਰ ਰੱਖਦੇ ਆ। ਭਾਵੇਂ ਇਹ ਜਿਹੜੀਆਂ ਚੀਜ਼ਾਂ ਨੇ ਅਲੋਪ ਹੁੰਦੀਆਂ ਜਾਂਦੀਆਂ, ਲੇਕਿਨ ਇਹਨਾਂ ਨੇ ਸਦਕਾ, ਕਿਉਂਕਿ ਇਹਨਾਂ ਨੇ ਬੜਾ ਲੰਬਾ ਟਾਈਮ ਹੋ ਗਿਆ ਵੀ ਮਤਲਬ ਇੱਥੇ ਬੱਚਿਆਂ ਨੂੰ ਜਿਹੜਾ ਵੀ ਉਹ ਤਿਆਰ ਕਰਦਿਆਂ ਨੂੰ ਅਖਾੜਿਆਂ ਦੇ ਵਿੱਚ ਵੀ ਉਹ ਅਖਾੜੇ ਦੇਖਣ ਨੂੰ ਮਿਲਦੇ ਆ। ਤੁਸੀਂ ਵੀ ਦੇਖੋਗੇ ਇਹ ਤਸਵੀਰਾਂ, ਤੁਹਾਡਾ ਵੀ ਮਨ ਖੁਸ਼ ਹੋਏਗਾ ਵੀ ਕਿਵੇਂ ਜੇ ਪੰਜਾਬ ਦੀ ਜਵਾਨੀ ਹੈ ਉਹਦੇ ਬਾਜੂਆਂ 'ਚ ਕਿੰਨਾ ਦਮ ਹੈ। ਇਹ ਜਿਹੜੇ ਅਖਾੜੇ ਦੇ ਵਿੱਚ ਹੀ ਸਮਝ ਲੱਗ ਸਕਦੀ ਹੈ। ਮਿੱਟੀ ਨਾਲ ਮਿੱਟੀ ਹੁੰਦੇ ਦੇਖ ਕੇ ਬੜੀ ਮਨ ਨੂੰ ਖੁਸ਼ੀ ਵੀ ਹੁੰਦੀ ਆ। ਕਿਸ ਤਰ੍ਹਾਂ ਮਤਲਬ ਇਹ ਮਨ ਬਣਾਇਆ ਤੇ ਕੀ ਸੋਚ ਹੈ?
ਮੇਰਾ ਨਾਂ ਗੁਰਜੀਤ ਸਿੰਘ ਹੈ ਜੀ ਅਤੇ ਅਸੀਂ ਇੱਥੇ ਮਤਲਬ ਆਪਦਾ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰੀਦੀਆਂ ਜੀ। ਇੰਨਾ ਕਿ ਚਲੋ ਮਾੜੇ ਕੰਮਾਂ ਤੋਂ ਦੂਰ ਆ ਜੀ ਅਤੇ ਚੰਗੇ ਕੰਮ ਪਏ ਹੋਏ ਆ ਜੀ। ਕੱਲ੍ਹ ਨੂੰ ਮੈਡਲ ਮੁਡਲ ਦੀ ਆਪਦੀ ਪ੍ਰੈਕਟਿਸ ਕਰੀਦੀ ਹੈ ਜੀ ਕਿ ਵਧੀਆ ਕਿਤੇ ਕੱਲ੍ਹ ਨੂੰ ਲੱਗ ਜਾਈਏ ਆਪਦੀ ਭਲਵਾਨੀ ਨਾਲ, ਵਧੀਆ ਕਰੀ ਜਾਂਦੇ ਹਾਂ ਜੀ। ਅਤੇ ਬਾਕੀ ਉਸਤਾਦਾਂ ਦੇ ਸਿਰ 'ਤੇ ਕਰੀ ਜਾਂਦੇ, ਉਸਤਾਦ ਕਰਾਈ ਜਾਂਦੇ ਆ ਜੀ। ਅਤੇ ਹੋਰ ਕੀ ਹੈ, ਬਾਕੀ ਮਾੜੀ ਸੰਗਤ ਤੋਂ ਦੂਰ ਹੀ ਰਹਿੰਦੇ ਹਾਂ ਜੀ। ਇੱਥੇ ਵਧੀਆ ਗਰਾਊਂਡ ਨਾਲ ਲੱਗੇ ਰਹੀਏ ਅਤੇ ਮਾੜੇ ਕੰਮਾਂ ਵੱਲ ਧਿਆਨ ਵੀ ਨਹੀਂ ਜਾਂਦਾ।
ਕਿੰਨੇ ਕੁ ਨੌਜਵਾਨ ਜਿਹੜੇ ਇੱਥੇ ਆਉਂਦੇ ਨੇ, ਪ੍ਰੈਕਟਿਸ ਕਰਦੇ ਨੇ, ਸਿੱਖਿਆ ਲੈਂਦੇ ਆ ਤੇ ਅਗਾਂਹ ਜਿਹੜਾ ਵਧਣਾ ਵੀ ਚਾਹੁੰਦੇ ਆ?
ਇਹ ਵੀਹ ਪੱਚੀ ਮੁੰਡੇ ਹੈਗੇ ਜੀ। ਅੱਜ ਅੱਧੇ ਤਾਂ ਨਹੀਂ ਆਏ ਗਰਮੀ ਗੁਰਮੀ ਕਰਕੇ ਅਤੇ ਅੱਧੇ ਗਏ ਹੋਏ ਛਿੰਝਾਂ 'ਤੇ ਗਏ ਹੋਏ ਭਲਵਾਨ ਵੱਡੇ ਜਿਹੜੇ ਸਾਡੇ ਸਾਡੇ ਸੀਨੀਅਰ ਨੇ, ਉਹ ਮੇਲੇ ਮੁਲੇ ਕੁਸ਼ਤੀਆਂ ਕੁਸ਼ਤੀਆਂ ਚੱਲਦੀਆਂ ਪਈਆਂ ਹਿਮਾਚਲ 'ਚ, ਉੱਧਰ ਗਏ ਹੋਏ। ਅਤੇ ਵਧੀਆ ਮੁੰਡੇ ਮੰਡੇ ਆਉਂਦੇ ਆ ਜੀ। ਅਸੀਂ ਤਾਂ ਚਾਹੁੰਦੇ ਹਾਂ ਕਿ ਮੁੰਡੇ ਹੋਰ ਆਉਣ, ਕਿ ਅਖਾੜਾ ਭਰਿਆ ਹੋਵੇ ਅਤੇ ਵੇਖਣ ਤੋਂ ਵੀ ਵਧੀਆ ਲੱਗਦਾ ਸੀ। ਜਿੰਨੇ ਮੁੰਡੇ ਜ਼ਿਆਦਾ ਹੋਣ ਉਨੀ ਜ਼ਿਆਦਾ ਵਧੀਆ ਪ੍ਰੈਕਟਿਸ ਹੁੰਦੀ, ਕਿਉਂਕਿ ਜਿੰਨੇ ਜ਼ਿਆਦਾ ਹੁਣ ਵੇਖੋ ਵੇਖ ਇੱਕ ਦੂਜੇ ਨੂੰ ਪ੍ਰੈਕਟਿਸ ਹੁੰਦੀ ਹੈ ਜੀ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਜੀ, ਜਿੰਨਾ ਇਕੱਲਾ ਬੰਦਾ ਉਨਾ ਹੀ ਕਰ ਸਕਦਾ ਜਿੰਨਾ ਮਾੜੀ ਮੋਟੀ ਲਾ ਸਕਦਾ। ਬਾਕੀ ਜਿੰਨੇ ਜ਼ਿਆਦਾ ਹੋਣਗੇ, ਅਸੀਂ ਤਾਂ ਆਉਂਦੇ ਜਿੰਨੇ ਫਿਰੋਜ਼ਪੁਰ ਦੇ ਮੁੰਡੇ ਹੈਗੇ ਸਾਰੇ ਆਉਣ, ਸਾਰੇ ਵੇਖੋ ਵੇਖ ਲੱਗਣ। ਅਤੇ ਮੈਂ ਸਟੇਟ ਖੇਡਿਆ ਜੀ, ਸਟੇਟ 'ਚ ਮੇਰੇ ਮੈਡਲ ਹੈ ਦੋ ਲਗਾਤਾਰ ਹੀ, ਅਤੇ ਅਗਾਂਹ ਨੈਸ਼ਨਲ ਦੇ ਟਰਾਇਲ ਹੋਣੇ ਹੀ ਆ ਅਗਸਤ 'ਚ ਹੋਣੇ ਆ।
ਤੁਸੀਂ ਕਿੱਥੋਂ ਤੱਕ ਖੇਡੇ ਹੋ? ਮਤਲਬ ਕੀ ਬਣਨਾ ਚਾਹੁੰਦੇ ਹੋ, ਕੀ ਮਨ ਦੇ ਵਿੱਚ ਸੋਚ ਹੈ?
ਮੈਂ ਭਲਵਾਨ ਹੀ ਬਣਾਂਗੇ ਜੀ, ਵਧੀਆ ਮੈਡਲ ਆਵੇ, ਓਲੰਪਿਕ 'ਚ ਜਾਂ ਜਾਣ ਦੀ ਟਰਾਈ ਕਰਾਂਗੇ ਜੀ ਆਪਦੇ ਵੱਲੋਂ ਤਾਂ। ਬਾਕੀ ਰਹੀ ਸਰ ਆਪਣੇ ਜਿਹੜੇ ਕੋਚ ਸਾਹਿਬਾਨ ਅਤੇ ਗੁਰੂ ਆਪਣੇ ਜਿੰਨੇ ਜਿੰਨੇ ਜੋਗੇ ਹੈਗੇ ਆਪਾਂ ਨੂੰ ਕਰਾਈ ਜਾਂਦੇ ਪ੍ਰੈਕਟਿਸ ਅਤੇ ਵਧੀਆ। ਹੋਰ ਕੀ ਆਪਾਂ ਨੂੰ ਚਾਹੀਦਾ, ਬਸ ਇੰਨਾ ਵੀ।
ਠੀਕ ਹੈ। ਤਾਂ ਵੀ ਮਤਲਬ ਇਸ ਤਰ੍ਹਾਂ ਜਿਹੜੀਆਂ ਵੀ ਆਪਾਂ ਭਲਵਾਨੀ ਕਰਦੇ ਦਿਖਾਈ ਦੇ ਰਹੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਾ ਉਹ ਲੋਪ ਹੁੰਦੀਆਂ ਜਾਂਦੀਆਂ ਤੇ ਲੇਕਿਨ ਤੁਸੀਂ ਫਿਰ ਵੀ ਇੱਥੇ ਮਤਲਬ ਕਿ ਗਰਾਊਂਡ ਵਿੱਚ ਡਟੇ ਹੋਏ ਹੋ, ਕਿਵੇਂ ਦੇਖਦੇ ਹੋ ਤੇ ਕਿਵੇਂ ਮਤਲਬ ਬਾਕੀ ਬਾਕੀ ਬੱਚੇ ਵੀ ਜਿਹੜੇ ਆਉਂਦੇ ਉਹਨਾਂ ਨੂੰ ਕਿਵੇਂ ਦੇਖਦੇ?
ਅਸੀਂ ਸਰ ਨਵੇਂ ਨਵੇਂ ਬੱਚੇ ਤਿਆਰ ਕਰਦੇ ਹਾਂ ਜੀ। ਸਾਡੀ ਕੋਸ਼ਿਸ਼ ਜਿੰਨਾ ਜਿੰਨਾ ਹੋ ਸਕੇ ਬੱਚੇ ਨਸ਼ੇ ਤੋਂ ਬਚਾਈਏ ਅਤੇ ਆਪਣਾ ਅਖਾੜੇ ਦੀ ਸੇਫਟੀ ਰੱਖੀਏ, ਵਧੀਆ ਅਖਾੜਾ ਚਲਾਈਏ। ਸਾਨੂੰ ਮਾੜਾ ਮੋਟਾ ਗੌਰਮੈਂਟ ਸਾਥ ਦੇਵੇ ਸਾਡਾ, ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ।
ਕੀ ਲੱਗਦਾ ਵੀ ਕਿੰਨੀਆਂ ਕੁ ਹੋਰ ਮਤਲਬ ਵੀ ਸਰਕਾਰ ਤਾਂ ਦੇਖੋ ਕਹਿੰਦੀ ਹੈ ਵੀ ਮਤਲਬ ਕਿ ਖੇਡਾਂ ਵੱਲ ਲਾਓ, ਹੈ ਨਾ, ਗਰਾਊਂਡਾਂ 'ਚ ਆਓ, ਠੀਕ ਹੈ, ਤੁਸੀਂ ਅਖਾੜੇ 'ਚ ਤੁਰੇ ਫਿਰਦੇ ਹੋ, ਹੋਰ ਕੀ ਤੁਹਾਨੂੰ ਲੱਗਦਾ ਵੀ ਕਮੀਆਂ ਹੈਗੀਆਂ ਜਿਹੜੀਆਂ ਦੂਰ ਹੋਣੀਆਂ ਚਾਹੀਦੀਆਂ?
ਕਮੀਆਂ ਸਾਨੂੰ ਤਾਂ ਬਹੁਤ ਜ਼ਿਆਦਾ ਲੱਗਦੀਆਂ ਸਾਡੇ, ਸਾਨੂੰ ਉੱਥੇ ਕੋਈ ਸਹੂਲਤ ਨਹੀਂ ਮਿਲਦੀ, ਇਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ। ਅਸੀਂ ਆਪਣੇ ਬਲਬੂਤੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ, ਆਪਣੀ ਖੁਰਾਕ ਖਾਂਦੇ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲਦੀ।
ਹੁਣ ਤੁਸੀਂ ਕੀ ਲੱਗਦਾ ਕਿੰਨੇ ਕੁ ਬੱਚੇ ਆਉਂਦੇ ਨੇ ਤੇ ਕਿਵੇਂ?
ਸਾਡੇ ਕੋਲ ਇਸ ਟਾਈਮ ਸਰ ਪੰਦਰਾਂ ਵੀਹ ਬੱਚੇ ਹੋਏ, ਪੰਦਰਾਂ ਵੀਹ ਬੱਚੇ ਹੈਗੇ ਆ ਜਿਹੜੇ ਬੱਚੇ ਵਧੀਆ ਪ੍ਰੈਕਟਿਸ ਕਰਦੇ ਆ, ਪੜ੍ਹਦੇ ਵੀ ਆ। ਆਹ ਛੋਟੇ ਬੱਚੇ ਹੈਗੇ ਆ ਖੜ੍ਹੇ ਆ।
ਤੁਸੀਂ ਇੱਕ ਸਾਨੂੰ ਸਮਝਾਓ ਵੀ ਇੱਕ ਫੋਮ ਦੀ ਜਿਹੜੀ ਹੈ ਵੀ ਮਤਲਬ ਕਿ ਕੁ- ਕੁਸ਼ਤੀ ਕਰਦੇ ਆ, ਇੱਕ ਤੁਸੀਂ ਮਿੱਟੀ ਦੇ ਵਿੱਚ ਮਿੱਟੀ ਹੁੰਦੇ ਪਏ ਹੋ, ਕੀ ਫਰਕ ਹੈ ਦੋਨਾਂ ਚੀਜ਼ਾਂ 'ਚ?
ਫੋਮ ਦੀ ਸਰ ਜੀ ਕੁਸ਼ਤੀ ਦਾ ਇਹ ਫਾਇਦਾ ਜੀ, ਉਹਦੇ ਵਿੱਚ ਬੰਦਾ ਇੰਟਰਨੈਸ਼ਨਲ ਪਹਿਲਵਾਨ ਬਣ ਜਾਏ ਅਤੇ ਉਹਨੂੰ ਨੌਕਰੀ ਮਿਲ ਜਾਂਦੀ ਹੈ। ਪੰਜਾਬ ਪੁਲਿਸ ਦੀ ਨੌਕਰੀ ਆ, ਉਹ ਪੋਸਟ ਮਿਲ ਜਾਂਦੀ ਰੇਲਵੇ ਦੀ, ਕਿਸੇ ਤਰ੍ਹਾਂ ਦੀ। ਇਹਦੇ ਵਿੱਚ ਇੰਨਾ ਵੀ ਇਹ ਤਾਂ ਸਿਰਫ ਨਾ ਜਾਣੀ ਕਿ ਆਪਣੀ ਜਾਣੀ ਕਿ ਤਾਕਤ ਕਮਾਉਣ ਵਾਸਤੇ, ਮੇਲੇ ਘੁੰਮਣ ਵਾਸਤੇ, ਪੰਜਾਬੀ ਖੇਡ ਮੇਲੇ ਉਸ ਚੀਜ਼ ਵਾਸਤੇ ਕਰਦੇ ਹਾਂ।
ਤੁਸੀਂ ਵੇਖਦੇ ਵੀ ਬੜਾ ਵਧੀਆ ਵੀ ਆਪਣੀ ਖੇਡ ਪੰਜਾਬੀ ਖੇਡ ਮੇਲੇ ਨੂੰ ਵੀ ਆਪਾਂ ਯਾਦ ਰੱਖਦੇ ਹਾਂ।
ਸਾਡੇ ਕੋਲੇ ਇੰਟਰਨੈਸ਼ਨਲ ਪਹਿਲਵਾਨ ਹੈਗੇ ਆ ਜੀ, ਜੋ ਦੰਗਲ ਲੜਨ ਗਏ ਇਸ ਟਾਈਮ ਜੀ। ਹਾਂਜੀ, ਬਹੁਤ ਵਧੀਆ ਪਹਿਲਵਾਨ, ਸੋਨੂੰ ਪਹਿਲਵਾਨ ਔਰ ਆਪਣਾ ਕੈਲਸ਼ੀਅਮ ਪਹਿਲਵਾਨ, ਹੋਰ ਮੁੰਡੇ ਕਈ ਹੈਗੇ ਆ ਜਿਹੜੇ ਚੰਗੇ ਪਹਿਲਵਾਨ ਨੇ।
ਉਹ ਵੀ ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਤੁਸੀਂ?
ਨੌਜਵਾਨਾਂ ਨੂੰ ਇਹੀ ਮੈਸੇਜ ਦਿੰਦੇ ਜੀ, ਨਸ਼ੇ ਤੋਂ ਪੱਤੇ ਤੋਂ ਬਚੋ ਅਤੇ ਅਖਾੜੇ 'ਤੇ ਆਓ, ਪ੍ਰੈਕਟਿਸ ਪ੍ਰੈਕਟਿਸ ਕਰੋ, ਆਪਣੀ ਜਵਾਨੀ ਨੂੰ ਸਹੀ ਸਲਾਮਤ ਰੱਖੋ ਅਤੇ ਆਪਣਾ ਮਨੋਰੰਜਨ ਕਰੋ, ਬੱਚਿਆਂ ਨੂੰ ਤਿਆਰ, ਹੋਰ ਬੱਚੇ ਲਿਆਓ, ਤਿਆਰ ਕਰੋ, ਨਸ਼ੇ ਤੋਂ ਬਚਾਓ।
ਅਖਾੜਾ ਜਿਹੜਾ ਹੈਗਾ ਵੀ ਉਹ ਹੀ ਇੱਕ ਚੀਜ਼ ਦਾ ਦਰਸਾਉਂਦਾ ਵੀ ਕਿਸ ਤਰ੍ਹਾਂ ਮਿੱਟੀ ਨਾਲ ਮਿੱਟੀ ਹੋ ਕੇ ਆਪਣੇ ਬਾਜੂਆਂ ਦੀ ਤਾਕਤ ਵਿਖਾਈ ਜਾਵੇ, ਕਿਉਂਕਿ ਫੋਕੀਆਂ ਨਸ਼ਿਆਂ ਦੇ ਵਿੱਚ ਪੈ ਕੇ ਤਾਕਤਾਂ ਤੇ ਆਪਣੇ ਜ਼ੋਰ ਜਮਾਇਸ਼ਾਂ ਉਹ ਕਰਦੇ ਜਾਂ ਸੁਣਦੇ ਜਿਹੜੇ ਆਪਾਂ ਜ਼ਰੂਰ ਆਉਂਦੇ ਹਾਂ, ਲੇਕਿਨ ਜ਼ਮੀਨੀ ਹਕੀਕਤ ਜਿਹੜੀ ਆ ਉਹ ਅਖਾੜਿਆਂ ਦੇ ਵਿੱਚ ਹੀ ਨਜ਼ਰ ਆਉਂਦੀ ਹੈ। ਜੋ ਨੌਜਵਾਨ ਹੈ, ਜਿੰਨੇ ਵੀ ਨੌਜਵਾਨ ਆਪਣੇ ਅਖਾੜਿਆਂ ਦੇ ਵਿੱਚ, ਚਾਹੇ ਬੱਚੇ ਨੇ ਚਾਹੇ ਨੇ ਵੱਡੇ ਨੇ ਨੌਜਵਾਨ ਨੇ, ਉਹ ਆਪਣੇ ਅਖਾੜਿਆਂ ਦੇ ਵਿੱਚ ਜਿਹੜਾ ਜ਼ੋਰ ਜਮਾਇਸ਼ ਕਰਦੇ ਆ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਦਿੱਖ ਜਿਹੜੀ ਆ ਪੰਜਾਬ ਦੀ ਉਹ ਦਰਸਾਉਂਦੀ ਆ ਵੀ ਕਿਸ ਤਰ੍ਹਾਂ ਪ- ਪੰਜਾਬ ਹਜੇ ਵੀ ਹਰਾ ਭਰਿਆ ਤੇ ਰੰਗਲਾ ਜਿਹੜਾ ਦਿਖਾਈ ਦਿੰਦਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।